ਬਾਬਾ ਰਾਮਦੇਵ ਨੇ ਕੱਢਤੀ ਨਵੀਂ ਸਿਮ। ਬਾਬਾ ਰਾਮਦੇਵ ਨੇ ਮੁਕੇਸ਼ ਅੰਬਾਨੀ ਦੀ ਨੀਂਦ ਉਡਾਈ, ਪਤੰਜਲੀ ਦੀ ਸਿਮ ਲਾਂਚ ਕਰਕੇ ਕਰਤਾ ਵੱਡਾ ਧਮਾਕਾ। ਪਤੰਜਲੀ ਸਿਮ ਕਾਰਡ ਬਹੁਤ ਚਰਚਾ ਵਿੱਚ ਹੈ। ਪਤੰਜਲੀ ਦੁਆਰਾ ਇੱਕ ਨਵਾਂ ਸਿਮ ਕਾਰਡ ਜਾਰੀ ਕੀਤਾ ਗਿਆ ਸੀ, ਜਿਸ ਨੂੰ ਬਾਬਾ ਰਾਮਦੇਵ ਨੇ ਇੱਕ ਨਿੱਜੀ ਪ੍ਰੋਗਰਾਮ ਦੌਰਾਨ ਪੇਸ਼ ਕੀਤਾ। ਭਾਰਤ ਵਿੱਚ ਦੂਰਸੰਚਾਰ ਕੰਪਨੀਆਂ ਨੇ ਆਪਣੇ ਰਿਚਾਰਜ ਪਲਾਨ ਵਿੱਚ ਚੋਖਾ ਵਾਧਾ ਕੀਤਾ ਹੈ, ਜਿਸ ਨਾਲ ਜੀਓ, ਏਅਰਟੈਲ ਅਤੇ ਵੋਡਾਫੋਨ ਆਈਡੀਆ ਦਾ ਰਿਚਾਰਜ ਪੰਦਰਾਂ ਤੋਂ ਵੀਹ ਪਰਸੈਂਟ ਮਹਿੰਗਾ ਹੋ ਗਿਆ। ਹਾਲਾਂਕਿ B S N L ਨੇ ਹੁਣ ਤੱਕ ਆਪਣੇ ਰਿਚਾਰਜ ਵਿੱਚ ਵਾਧਾ ਨਹੀਂ ਕੀਤਾ, ਪਰ ਹੁਣ ਇਹ ਪਤੰਜਲੀ ਸਿਮ ਕਾਰਡ ਬਹੁਤ ਚਰਚਾ ਵਿੱਚ ਹੈ। ਪਤੰਜਲੀ ਦੁਆਰਾ ਇੱਕ ਨਵਾਂ ਸਿਮ ਕਾਰਡ ਜਾਰੀ ਕੀਤਾ ਗਿਆ ਸੀ, ਜਿਸ ਨੂੰ ਬਾਬਾ ਰਾਮਦੇਵ ਨੇ ਇੱਕ ਨਿੱਜੀ ਪ੍ਰੋਗਰਾਮ ਦੌਰਾਨ ਪੇਸ਼ ਕੀਤਾ। ਇਹ ਸਿਮ ਸਵਦੇਸੀ ਸਿਮ ਕਾਰਡ ਵਜੋਂ ਜਾਣਿਆ ਜਾਵੇਗਾ। ਬਾਬਾ ਰਾਮਦੇਵ ਦਾ ਪਤੰਜਲੀ ਸਿਮ ਕਾਰਡ ਰਿਲਾਇੰਸ ਜੀਓ ਨਾਲ ਮੁਕਾਬਲਾ ਕਰਨ ਜਾ ਰਿਹਾ ਹੈ। ਹੁਣ ਲੋਕ ਵੀ ਇਸ ਸਿਮ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਜੀਓ, ਵੋਡਾਫੋਨ ਅਤੇ ਏਅਰਟੈਲ ਦੇ ਰਿਚਾਰਜ ਪਲਾਨ ਕਾਫੀ ਮਹਿੰਗੇ ਹਨ ਅਤੇ ਉਹਨਾਂ ਦੀ ਫਾਈਵ ਜੀ ਕਨੈਕਟੀਵਿਟੀ ਦੇਸ਼ ਭਰ ਵਿੱਚ ਉਪਲਬਧ ਹੋਣੀ ਸ਼ੁਰੂ ਹੋ ਗਈ ਹੈ। ਭਾਰਤ ਵਿੱਚ ਇੱਕ ਨਵੀਂ ਕੰਪਨੀ ਇਸ ਖੇਤਰ ਵਿੱਚ ਆਉਣ ਦੀ ਤਿਆਰੀ ਕਰ ਰਹੀ ਹੈ। ਦੱਸਿਆ ਜਾ ਰਿਹਾ ਹੈ, ਪਤੰਜਲੀ ਨੇ ਨਵਾਂ ਫਾਈਵ ਜੀ ਸਿਮ ਕਾਰਡ ਪੇਸ਼ ਕੀਤਾ ਹੈ। ਬਾਬਾ ਰਾਮਦੇਵ ਦੀ ਕੰਪਨੀ ਪਤੰਜਲੀ ਨੇ ਆਪਣਾ ਪਤੰਜਲੀ ਸਿਮ ਕਾਰਡ ਲਾਂਚ ਕੀਤਾ, ਜਿਸ ਵਿੱਚ ਸਥਾਨਕ ਕੰਪਨੀ ਦਾ ਸਿਮ ਕਾਰਡ ਭਾਰਤ ਵਿੱਚ ਸਵਦੇਸੀ ਸਿਮ ਕਾਰਡ ਦੇ ਨਾਂ ਹੇਠ ਪੇਸ਼ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ, ਕੰਪਨੀ ਨੇ B S N L ਦੇ ਨਾਲ ਮਿਲ ਕੇ ਇਹ ਨਵਾਂ ਸਿਮ ਕਾਰਡ ਲਾਂਚ ਕੀਤਾ ਹੈ। ਪਤੰਜਲੀ ਦੇ ਸਿਮ 'ਚ ਇੱਕ ਸੌ ਚੁਤਾਲੀ ਰੁਪਏ ਰਿਚਾਰਜ ਕਰਨ ਤੇ ਗਾਹਕਾਂ ਨੂੰ ਇਸ ਪਲਾਨ ਦੇ ਤਹਿਤ ਦੋ ਜੀ ਬੀ ਡਾਟਾ ਮਿਲੇਗਾ। ਇਸ ਦੇ ਨਾਲ ਹੀ ਪਲਾਨ ਨੂੰ ਤੁਹਾਡੀ ਅਨਲਿਮਟਿਡ ਕਾਲਿੰਗ ਦੀ ਸਹੂਲਤ ਵਾਸਤੇ ਵੀ ਰੱਖਿਆ ਗਿਆ ਹੈ। ਕੰਪਨੀ ਆਪਣੇ ਇਸ ਪ੍ਰੋਡਕਟ ਤੇ ਦਸ ਪਰਸੈਂਟ ਦੀ ਛੂਟ ਦਿੰਦੀ ਹੈ। ਤੁਹਾਨੂੰ ਇੱਕ ਸੌ ਚੁਤਾਲੀ ਰੁਪਏ ਦੇ ਰਿਚਾਰਜ ਪਲਾਨ ਉੱਤੇ ਦੋ ਜੀ ਬੀ ਡਾਟਾ ਅਤੇ ਨਾਲ ਅਠਾਈ ਦਿਨ ਦੀ ਵੈਲਿਡਿਟੀ ਦਿੱਤੀ ਜਾਵੇਗੀ। ਇਸ ਦੇ ਨਾਲ ਹੀ ਤੁਹਾਨੂੰ ਸੌ ਐਸ ਐਮ ਐਸ ਪੈਕ ਦਿੱਤੇ ਜਾਣਗੇ। ਪਤੰਜਲੀ ਵਿੱਚ ਕੰਮ ਕਰਨ ਵਾਲੇ ਕਰਮਚਾਰੀਆਂ ਨੂੰ ਪਤੰਜਲੀ ਦਾ ਨਵਾਂ ਸਿਮ ਕਾਰਡ ਦਿੱਤਾ ਜਾਵੇਗਾ, ਫਿਰ ਕੁਝ ਸਮੇਂ ਬਾਅਦ ਆਮ ਲੋਕਾਂ ਲਈ ਬਾਜ਼ਾਰ ਵਿੱਚ ਉਪਲਬਧ ਕਰਾਇਆ ਜਾਵੇਗਾ। ਪਰ ਹੁਣ ਤੱਕ ਪਤੰਜਲੀ ਵੱਲੋਂ ਕੋਈ ਵੀ ਅਧਿਕਾਰਤ ਜਾਣਕਾਰੀ ਸਾਹਮਣੇ ਨਹੀਂ ਆਈ। ਇਹ ਜਾਣਕਾਰੀ ਤੁਹਾਨੂੰ ਇੱਕ ਵਾਇਰਲ ਹੋ ਰਹੀ ਪੋਸਟ ਦੇ ਰਾਹੀਂ ਦਿੱਤੀ ਜਾ ਰਹੀ ਹੈ। ਵਾਇਰਲ ਖਬਰਾਂ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਇਹ ਸਿਮ ਕਾਰਡ ਬਾਬਾ ਰਾਮਦੇਵ ਨੇ B S N L ਦੇ ਨਾਲ ਸਾਂਝੇਦਾਰੀ ਵਿੱਚ ਪੇਸ਼ ਕੀਤਾ ਹੈ। ਇਸ ਪਤੰਜਲੀ ਸਿਮ ਕਾਰਡ ਦੀ ਖਾਸ ਗੱਲ ਇਹ ਹੈ ਕਿ ਜੇਕਰ ਕੋਈ ਰਿਚਾਰਜ ਨਹੀਂ ਕਰਦਾ ਤਾਂ ਸਿਮ ਕਾਰਡ ਬੰਦ ਨਹੀਂ ਹੋਵੇਗਾ। ਪਤੰਜਲੀ ਸਿਮ ਕਾਰਡ ਲੈਣ ਵਾਲੇ ਕਿਸੇ ਵੀ ਵਿਅਕਤੀ ਨੂੰ ਸਿਹਤ ਅਤੇ ਜੀਵਨ ਬੀਮਾ ਦੀ ਸਹੂਲਤ ਵੀ ਮਿਲੇਗੀ। ਪਤੰਜਲੀ ਸਿਮ ਕਾਰਡ ਨੂੰ ਲੈ ਕੇ ਅਜੇ ਤੱਕ ਕੋਈ ਵੀ ਅਧਿਕਾਰਤ ਜਾਣਕਾਰੀ ਸਾਹਮਣੇ ਨਹੀਂ ਆਈ। ਪਤੰਜਲੀ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀਆਂ ਹਨ। ਇਸ ਪਤੰਜਲੀ ਸਿਮ ਨੂੰ ਲੈ ਕੇ ਕਈ ਦਾਅਵੇ ਕੀਤੇ ਜਾ ਰਹੇ ਹਨ, ਪਰ ਸੁਣਨ ਵਿੱਚ ਆ ਰਿਹਾ ਹੈ ਇਸ ਤਰ੍ਹਾਂ ਦੀ ਇੱਕ ਝੂਠੀ ਵਾਇਰਲ ਹੋ ਰਹੀ ਪੋਸਟ ਹੈ। Punjab To Pardes ਇਸ ਪੋਸਟ ਦੀ ਪੁਸ਼ਟੀ ਹਾਲੇ ਤੱਕ ਨਹੀਂ ਕਰਦਾ।